ਅੱਜ ਅਸੀਂ ਮਜਬੂਰ ਹਾਂ ਕਿਉਂਕਿ ਸਾਨੂੰ ਵੀ ਦੁੱਖ ਹੋ ਰਿਹਾ, ਅਸੀਂ ਆਪਣੀ ਸਰਕਾਰ ਦੇ ਖਿਲਾਫ ਖੜੇ ਹਾਂ। ਦੁੱਖ ਹੈ ਇਸ ਗੱਲ ਦਾ ਕਿਉਂਕਿ ਅਸੀਂ ਇਸ ਪਾਰਟੀ ਦੇ ਲਈ ਬਹੁਤ ਮਿਹਨਤ ਕੀਤੀ ਹੈ। ਭਗਵੰਤ ਮਾਨ ਸਾਹਿਬ ਨੂੰ ਵੀ ਪਤਾ ਹੈ, ਸਾਰੇ ਬਾਏ ਨੇਮ ਸਾਨੂੰ ਬੁਲਾਉਂਦੇ ਹੁੰਦੇ ਸੀਗੇ, ਸਾਡੇ ਵਰਕਰਾਂ ਨੂੰ ਬਾਏ ਨੇਮ ਬੁਲਾਉਂਦੇ ਸੀ, ਕਹਿੰਦੇ ਸੀ ਮੇਰੇ ਭਮੱਕੜ ਮੇਰੇ ਲਈ ਕੰਮ ਕਰ ਰਹੇ ਨੇ, ਤੇ ਅੱਜ ਉਹਨਾਂ ਨੂੰ ਭਮੱਕੜ ਦਿਖ ਨਹੀਂ ਰਹੇ। ਅੱਜ ਉਹ ਦਿੱਲੀ ਵਾਲਿਆਂ ਦੇ ਨੀਚੇ ਲੱਗ ਗਏ। ਔਰ ਸਾਡਾ ਸਿਰਫ ਇਹੀ ਉਹਨਾਂ ਦੇ ਨਾਲ ਰੋਸ ਹੈ ਕਿ ਦਿੱਲੀ ਵਾਲਿਆਂ ਨੂੰ ਅਸੀਂ ਨਕਾਰੋ, ਦਿੱਲੀ ਵਾਲਿਆਂ ਨੂੰ ਦਿੱਲੀ ਭੇਜੋ। ਸਾਡੇ Punjab ਦੇ ਵਿੱਚ ਆ ਦੇਖੋ, ਆ ਸਾਰੇ ਬੈਠੇ ਨੇ, ਸਾਰੇ ਹਲੇ ਰਸਤੇ ਦੇ ਵਿੱਚੋਂ ਵੀ ਆ ਰਹੇ ਨੇ ਕਾਫੀ। Punjab ਸਾਡੇ ਜਿਹੜੇ ਵਰਕਰ ਸੀਗੇ ਨਾ, ਉਹ ਮੈਂ ਕਹਿੰਦੀ ਹਾਂ ਜੇਬਾਂ ਦੇ ਵਿੱਚ ਪੈਸੇ ਵੀ ਨਹੀਂ ਹੁੰਦੇ ਸੀਗੇ। ਮੈਂ ਇੰਨੇ ਇਹੋ ਜਿਹੇ ਵਰਕਰ ਵੀ ਦੇਖੇ ਨੇ ਤੇ ਉਹ ਵਿਚਾਰੇ ਲਿਫਟਾਂ ਲੈ ਲੈ ਕੇ ਆ ਕੇ ਆਪਣੇ ਪਾਰਟੀ ਦਾ ਪ੍ਰਚਾਰ ਕਰ ਰਹੇ ਸੀਗੇ, ਹੈਨਾ। ਮੇਰੇ ਲੀਡਰਾਂ ਨੂੰ, ਸਾਡੇ ਲੀਡਰ ਤਾਂ ਮੰਨਦੇ ਅਸੀਂ ਉਹਨਾਂ ਨੂੰ, ਤਾਂ ਜਿਨ੍ਹਾਂ ਨੇ ਜੇ ਉਹ ਸਾਡੇ ਵਰਕਰਾਂ ਨੂੰ, ਉਹ ਵਰਕਰਾਂ ਨੂੰ ਸੈੱਟ ਕਰਦੇ ਜਿਨ੍ਹਾਂ ਨੇ ਆਪਣੇ ਘਰ ਫੂਕ ਕੇ ਤਮਾਸ਼ੇ ਦੇਖੇ ਨੇ। ਪਰ ਇਹ ਲੀਡਰ ਹੁਣ ਆਪਣੇ ਆਪ ਹੀ ਤੁਹਾਨੂੰ ਪਤਾ ਕਿਵੇਂ ਬਣ ਗਏ, ਕੀ ਹੋ ਗਿਆ। ਲਿਸਟਾਂ ਕੱਲ੍ਹ ਰਿਪੀਟ ਕੀਤੀਆਂ ਨੇ, ਠੀਕ ਹੈ, ਲਿਸਟਾਂ ਜਿਹੜੀਆਂ ਕੱਢੀਆਂ ਨੇ ਉਹਦੇ 'ਚ ਕੀ ਕੀਤਾ? ਸਾਡੇ ਪਟਿਆਲੇ ਦੇ ਵਿੱਚ ਤਾਂ ਉਹੀ ਚਾਪਲੂਸ ਬੰਦੇ ਰਿਪੀਟ ਕਰਤੇ, ਉਹੀ ਬੰਦੇ ਆ ਗਏ। ਮੈਂ ਕਹਿੰਦੀ ਹਾਂ ਉਹ ਪਟਿਆਲੇ ਦੇ ਵਿੱਚ ਕੀ, ਮੈਂ ਕਹਿੰਦੀ ਮੈਂ ਪੋਸਟ ਪਾਈ ਕਿ ਚਾਪਲੂਸ ਬੰਦੇ ਉਹੀ ਰਿਪੀਟ ਹੋ ਗਏ, ਸਾਰੇ ਪਾਸੇ ਉਹੀ ਗੱਲਾਂ ਆਉਣੀਆਂ ਸ਼ੁਰੂ ਹੋ ਗਈਆਂ।
aam aadmi party ਦੀ Punjab ਦੀ ਮਹਿਲਾ ਮੋਰਚਾ ਪ੍ਰਧਾਨ ਨੇ ਆਪਣੀ ਹੀ ਪਾਰਟੀ ਅਤੇ ਆਪਣੀ ਹੀ ਸਰਕਾਰ ਦੇ ਖਿਲਾਫ ਜਿਹੜਾ ਇਸ ਵਕਤ ਮੋਰਚਾ ਖੋਲ੍ਹਿਆ। ਇਸ ਵਕਤ Patiala ਦੇ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਦੇ ਬਾਹਰ ਜਿਹੜੇ ਤਮਾਮ aam aadmi party ਦੇ ਵਲੰਟੀਅਰ ਨੇ, ਲੀਡਰ ਨੇ, ਜਿਹੜੇ ਇਸ ਵਕਤ ਕਈ ਅਹੁਦੇਦਾਰ ਵੀ ਨੇ, ਉਹ ਇਸ ਵਕਤ ਧਰਨੇ ਪ੍ਰਦਰਸ਼ਨ ਤੇ ਬੈਠ ਚੁੱਕੇ ਨੇ। ਔਰ ਇਹ ਧਰਨਾ ਪ੍ਰਦਰਸ਼ਨ ਕਿਸੇ ਵਿਰੋਧੀ ਧਿਰ ਦੇ ਖਿਲਾਫ ਨਹੀਂ, ਇਹ ਧਰਨਾ ਪ੍ਰਦਰਸ਼ਨ ਜਿਹੜਾ ਹੈ ਉਹ ਆਪਣੀ ਪਾਰਟੀ ਦੇ ਖਿਲਾਫ ਹੈਗਾ, ਆਪਣੀ ਲੀਡਰਸ਼ਿਪ ਦੇ ਖਿਲਾਫ ਹੈਗਾ। ਔਰ ਇਹ ਕਿਹਾ ਜਾ ਰਿਹਾ ਹੈ ਕਿ ਦਿੱਲੀ ਵਾਲੇ ਭਜਾਓ, Punjab ਬਚਾਓ, ਇਹ ਨਾਰੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਲਗਾਏ ਜਾ ਰਹੇ ਨੇ। Preetimalthotra ਨੇ Punjab ਦੀ ਮਹਿਲਾ ਮੋਰਚਾ ਪ੍ਰਧਾਨ ਔਰ ਕਈ ਅਹੁਦੇਦਾਰ ਜਿਹੜੇ ਨੇ ਇਸ ਵਕਤ ਇਸ ਧਰਨਾ ਪ੍ਰਦਰਸ਼ਨ ਦੇ ਉੱਪਰ ਬੈਠ ਚੁੱਕੇ ਨੇ। Preetimalthotra ਸਾਡੇ ਨਾਲ ਮੌਜੂਦ ਨੇ। ਮਲਹੋਤਰਾ ਜੀ, ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਸ਼ਾਇਦ ਕਿ ਧਰਨਾ ਵਿਰੋਧੀ ਧਿਰ ਦੇ ਖਿਲਾਫ ਨਹੀਂ, ਆਪਣੀ ਪਾਰਟੀ ਦੇ ਖਿਲਾਫ ਹੈ।
ਬਿਲਕੁਲ, ਪਤਾ ਕੀ ਹੈ, ਜਦੋਂ ਅਸੀਂ ਸਰਕਾਰਾਂ ਬਣਾਉਂਦੇ ਹਾਂ ਤਾਂ ਸਰਕਾਰ ਤੋਂ ਅਸੀਂ ਕਿਸ ਉਮੀਦ ਨਾਲ ਬਣਾਉਂਦੇ ਹਾਂ ਕਿ ਸਰਕਾਰ ਸਾਡੇ Punjab ਲਈ ਕੰਮ ਕਰੂਗੀ ਤੇ ਸਾਡੇ ਵਰਕਰਾਂ ਨੂੰ ਅੱਗੇ ਲੈ ਕੇ ਆਊਗੀ, ਵਰਕਰਾਂ ਦੇ ਹੱਕ ਰੱਖੂਗੀ। ਪਰ ਅੱਜ ਅਸੀਂ ਮਜਬੂਰ ਹਾਂ ਕਿਉਂਕਿ ਸਾਨੂੰ ਵੀ ਦੁੱਖ ਹੋ ਰਿਹਾ, ਅਸੀਂ ਆਪਣੀ ਸਰਕਾਰ ਦੇ ਖਿਲਾਫ ਖੜੇ ਹਾਂ। ਦੁੱਖ ਹੈ ਇਸ ਗੱਲ ਦਾ ਕਿਉਂਕਿ ਅਸੀਂ ਇਸ ਪਾਰਟੀ ਦੇ ਲਈ ਬਹੁਤ ਮਿਹਨਤ ਕੀਤੀ ਹੈ। ਭਗਵੰਤ ਮਾਨ ਸਾਹਿਬ ਨੂੰ ਵੀ ਪਤਾ ਹੈ, ਸਾਰੇ ਬਾਏ ਨੇਮ ਸਾਨੂੰ ਬੁਲਾਉਂਦੇ ਹੁੰਦੇ ਸੀਗੇ, ਸਾਡੇ ਵਰਕਰਾਂ ਨੂੰ ਬਾਏ ਨੇਮ ਬੁਲਾਉਂਦੇ ਸੀ, ਕਹਿੰਦੇ ਸੀ ਮੇਰੇ ਭਮੱਕੜ ਮੇਰੇ ਲਈ ਕੰਮ ਕਰ ਰਹੇ ਨੇ, ਤੇ ਅੱਜ ਉਹਨਾਂ ਨੂੰ ਭਮੱਕੜ ਦਿਖ ਨਹੀਂ ਰਹੇ। ਕੋਈ ਭਮੱਕੜ ਨਹੀਂ ਦਿਖਿਆ ਉਹਨਾਂ ਨੂੰ ਆਪਣਾ ਕਿ ਆਪਣੇ ਭਮੱਕੜਾਂ ਨੂੰ ਸੈੱਟ ਕਰਦੇ ਉਹ। ਅੱਜ ਉਹ ਦਿੱਲੀ ਵਾਲਿਆਂ ਦੇ ਨੀਚੇ ਲੱਗ ਗਏ। ਔਰ ਸਾਡਾ ਸਿਰਫ ਇਹੀ ਉਹਨਾਂ ਦੇ ਨਾਲ ਰੋਸ ਹੈ ਕਿ ਦਿੱਲੀ ਵਾਲਿਆਂ ਨੂੰ ਅਸੀਂ ਨਕਾਰੋ, ਦਿੱਲੀ ਵਾਲਿਆਂ ਨੂੰ ਦਿੱਲੀ ਭੇਜੋ। ਸਾਡੇ Punjab ਦੇ ਵਿੱਚ ਆ ਦੇਖੋ, ਆ ਸਾਰੇ ਬੈਠੇ ਨੇ, ਸਾਰੇ ਹਲੇ ਰਸਤੇ ਦੇ ਵਿੱਚੋਂ ਵੀ ਆ ਰਹੇ ਨੇ ਕਾਫੀ Punjabi.
ਪਰ ਕਾਰਨ ਕੀ ਹੈਗਾ ਕਿ ਦਿੱਲੀ ਵਾਲੇ ਲੀਡਰ ਜ਼ਿਆਦਾ ਸਿਆਣੇ ਨੇ ਜਾਂ ਉਹਨਾਂ ਦੇ ਕੋਲ ਜ਼ਿਆਦਾ ਤਜਰਬਾ? ਉਹ ਕਹਿੰਦੇ ਤਜਰਬਾ ਜ਼ਰੂਰੀ ਹੁੰਦਾ, ਕਈ ਵਾਰ ਤਜਰਬਾ ਵੀ ਕਰਨਾ ਪੈਂਦਾ।
ਕੀ ਗੱਲ, ਸਾਡੇ ਪੰਜਾਬੀਆਂ ਨੂੰ ਕੋਈ ਤਜਰਬਾ ਨਹੀਂ ਹੈ? ਸਾਡੇ ਪੰਜਾਬੀ ਪੜ੍ਹੇ ਲਿਖੇ ਨਹੀਂ ਹੈਗੇ? ਸਾਡੇ ਪੰਜਾਬੀ ਬਹੁਤ ਸਿਆਣੇ ਨੇ, ਜਿਹੜੇ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਸਾਡੇ ਪਾਰਟੀ ਦਾ ਝੰਡਾ ਚੱਕ ਕੇ ਆਉਂਦੇ ਨੇ, ਪਾਰਟੀ ਲਈ ਕੰਮ ਕਰਦੇ ਨੇ। ਸਾਡੇ Punjab 'ਚ ਬੜੇ ਸਿਆਣੇ ਬੈਠੇ ਨੇ ਲੋਕ। ਸਾਡੇ ਪੰਜਾਬੀਆਂ ਨੇ ਹਮੇਸ਼ਾ ਮੱਲਾਂ ਮਾਰੀਆਂ ਨੇ ਤੇ ਅੱਜ ਮੈਂ ਇਹਨਾਂ ਦੇ ਨਾਲ ਖੜੀ ਹਾਂ ਔਰ ਇਹਨਾਂ ਦੀ ਆਵਾਜ਼ ਚੱਕੂੰਗੀ। ਸਾਰੇ ਉੱਥੇ ਦਿੱਲੀ ਵਾਲੇ ਭਜਾਣੇ ਨੇ ਬਸ ਅਸੀਂ।
ਪ੍ਰੀਤੀ ਜੀ, ਕਿਵੇਂ ਦੇਖੀਏ, ਕਿਉਂਕਿ ਜਦੋਂ ਵੋਟਰ ਜੇਕਰ ਇਹ ਕਹਿਣ ਕਿ ਸਾਡਾ ਵਿਸ਼ਵਾਸ ਉੱਠ ਗਿਆ ਤਾਂ ਤੇ ਮੰਨਦੇ ਆ ਲੋਕ। ਹੁਣ ਜਦੋਂ ਲੀਡਰ ਕਹਿ ਦੇਣ ਕਿ ਸਾਡੀ ਲੀਡਰਸ਼ਿਪ ਤੋਂ ਹੀ ਵਿਸ਼ਵਾਸ ਉੱਠ ਗਿਆ, ਸਾਡੀ ਸਰਕਾਰ ਤੋਂ ਹੀ ਜਿਹੜਾ ਵਿਸ਼ਵਾਸ ਉੱਠ ਗਿਆ, ਤੇ ਲੋਕਾਂ ਦੇ ਪ੍ਰਭਾਵ ਕੀ ਪਊਗਾ?
ਦੇਖੋ, ਮੇਰੀ ਗੱਲ ਸੁਣੋ, ਮੈਂ ਇਹ ਕਹਿ ਰਹੀ ਹਾਂ, ਲੀਡਰ ਜਿਹੜੇ ਆ ਸਾਡੇ, ਹੁਣ ਅਸੀਂ ਐਮਐਲਏ ਚੁਣੇ ਨੇ, ਕਿੰਨੇ 92 ਐਮਐਲਏ ਚੁਣੇ ਸੀ, ਹੈ ਨਾ? ਮੈਂ ਉਹਨਾਂ ਨੂੰ ਵੀ ਇਹੀ ਕਿਹਾ ਸੀਗਾ ਕਿ ਅਸੀਂ ਪਹਿਲਾਂ ਵੀ ਆਵਾਜ਼ ਚੱਕਦੇ ਸੀਗੇ, ਉਹਨਾਂ ਨੂੰ ਕਹਿੰਦੇ ਸੀਗੇ ਕਿ ਦੇਖੋ ਇਹ ਧੱਕਾ ਹੋ ਰਿਹਾ ਪੰਜਾਬੀਆਂ, ਪਰ ਸਾਡੀ ਆਵਾਜ਼ ਨੂੰ ਅਣਗੌਲਿਆ ਕੀਤਾ ਜਾਂਦਾ ਸੀ ਉਸ ਟਾਈਮ 'ਤੇ। ਅਸੀਂ ਕਹਿੰਦੇ ਸੀਗੇ ਕਿ ਦੇਖੋ ਸਾਡਾ ਵਰਕਰ ਨੇ ਮਿਹਨਤਾਂ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਤਾਂ ਚੈਨਲ ਵਾਲੇ ਹੋ, ਤੁਹਾਨੂੰ ਤਾਂ ਸਾਰਿਆਂ ਨੂੰ ਸਭ ਨੂੰ ਪਤਾ ਹੈ। ਸਾਡੇ ਜਿਹੜੇ ਵਰਕਰ ਸੀਗੇ ਨਾ, ਉਹ ਮੈਂ ਕਹਿੰਦੀ ਹਾਂ ਜੇਬਾਂ ਦੇ ਵਿੱਚ ਪੈਸੇ ਵੀ ਨਹੀਂ ਹੁੰਦੇ ਸੀਗੇ। ਮੈਂ ਇੰਨੇ ਇਹੋ ਜਿਹੇ ਵਰਕਰ ਵੀ ਦੇਖੇ ਨੇ ਤੇ ਉਹ ਵਿਚਾਰੇ ਲਿਫਟਾਂ ਲੈ ਲੈ ਕੇ ਆ ਕੇ ਆਪਣੇ ਪਾਰਟੀ ਦਾ ਪ੍ਰਚਾਰ ਕਰ ਰਹੇ ਸੀਗੇ, ਹੈ ਨਾ? ਮੇਰੇ ਲੀਡਰਾਂ ਨੂੰ, ਸਾਡੇ ਲੀਡਰ ਤਾਂ ਮੰਨਦੇ ਅਸੀਂ ਉਹਨਾਂ ਨੂੰ ਤਾਂ ਜਿਨ੍ਹਾਂ ਨੇ, ਜੇ ਉਹ ਸਾਡੇ ਵਰਕਰਾਂ ਨੂੰ, ਉਹ ਵਰਕਰਾਂ ਨੂੰ ਸੈੱਟ ਕਰਦੇ ਜਿਨ੍ਹਾਂ ਨੇ ਆਪਣੇ ਘਰ ਫੂਕ ਕੇ ਤਮਾਸ਼ੇ ਦੇਖੇ ਨੇ। ਪਰ ਇਹ ਲੀਡਰ ਹੁਣ ਆਪਣੇ ਹੀ ਆਪ ਹੀ ਤੁਹਾਨੂੰ ਪਤਾ ਕਿਵੇਂ ਬਣ ਗਏ, ਕੀ ਹੋ ਗਿਆ। ਬਸ ਮੈਂ ਇਹ ਚਾਹੁੰਦੀ ਹਾਂ ਕਿ ਸਾਡੇ ਵਰਕਰ ਸੈੱਟ ਕਰੋ। ਅਸੀਂ Punjab ਦੇ ਵਿੱਚ Punjab ਦਾ ਰਾਜ ਦੇਖਣਾ। Punjab ਨੂੰ ਜੇ ਰੰਗਲਾ Punjab ਤਾਂ ਹੀ ਬਣੂਗਾ ਨਾ ਜੇ ਸਾਡੇ ਪੰਜਾਬੀ ਅੱਗੇ ਆਉਣਗੇ ਤੇ ਉਹੀ ਬਣਾ ਸਕਣਗੇ। ਪੰਜਾਬੀਆਂ ਨੂੰ ਪਤਾ ਹੈ ਕਿ ਸਾਡੇ Punjab ਦੀ ਕੀ ਕੀ ਹੁਣ ਹੈਗਾ ਜ਼ਰੂਰਤਾਂ ਨੇ, ਪੰਜਾਬੀਆਂ ਨੂੰ ਹੀ ਪਤਾ, ਦਿੱਲੀ ਵਾਲਿਆਂ ਨੂੰ ਤਾਂ ਨਹੀਂ ਪਤਾ।
ਇਹ ਗਿਲਾ ਕਿਸ ਚੀਜ਼ ਦਾ ਹੈਗਾ? ਕਿਉਂਕਿ ਅਗਰ ਅਕਸਰ ਵਗੈਰਾ ਹੁੰਦਾ ਕਿ ਨਿੱਜੀ ਗਿਲਾ ਵੀ ਹੁੰਦਾ ਹੈਗਾ ਕਿ ਮੈਨੂੰ ਚੇਅਰਮੈਨੀਆਂ ਨਹੀਂ ਦਿੱਤੀਆਂ, ਮੈਨੂੰ ਅਹੁਦੇਦਾਰੀ ਨਹੀਂ ਦਿੱਤੀਆਂ, ਕਿ ਇਹ ਲਾਹਾ ਲੈਣ ਦੀ ਕੋਸ਼ਿਸ਼ ਹੈ? ਕਿਉਂਕਿ ਲਾਹਾ ਲੈਣ ਦੀ ਕਈ ਵਾਰ ਹੁੰਦੀ ਹੈ, ਧਰਨਾ ਲਾ ਕੇ ਤੇ ਆਪਣਾ ਲਾਹਾ ਲੈਣ ਦੀ ਕੋਸ਼ਿਸ਼ ਹੁੰਦੀ ਹੈ, ਸਰਕਾਰ ਅਪਰੋਚ ਵੀ ਕਰ ਲੈਂਦੀ ਕਿ ਤੁਹਾਨੂੰ ਚੇਅਰਮੈਨ ਦੇ ਦਿੰਦੇ ਆ।
ਅੱਜ ਮੇਰੇ ਕੋਲੇ Punjab ਪ੍ਰਧਾਨਗੀ ਹੈ, ਸਟੇਟ ਦੀ Punjab ਪ੍ਰਧਾਨ ਆ ਮੈਂ ਵੂਮਨ ਵਿੰਗ ਦੀ। ਕੀ ਹੈ ਇਹ? ਇੱਕ ਕੈਬਨਿਟ ਰੈਂਕ ਦੀ ਹੈ, ਰੈਂਕ ਹੁੰਦਾ ਹੈ ਇਹ। ਤੇ ਜੇ ਮੈਂ ਇਹ ਪਰਵਾਹ ਨਹੀਂ ਕੀਤੀ ਤਾਂ ਸਾਨੂੰ ਚੇਅਰਮੈਨੀਆਂ ਨਹੀਂ ਚਾਹੀਦੀਆਂ, ਅਸੀਂ ਥੁੱਕ ਕੇ ਚੱਟਣ ਵਾਲਿਆਂ ਚੋਂ ਨਹੀਂ ਆ। ਦੇਖੋ, ਸਾਡੇ 'ਚ ਪੰਜਾਬੀ ਖੂਨ ਹੈ, ਮੈਂ ਤਾਂ ਆਪਣੇ ਪੰਜਾਬੀ ਵਰਕਰਾਂ ਲਈ ਲੜ ਰਹੀ ਹਾਂ। ਮੈਨੂੰ ਤਾਂ ਹਲੇ ਵੀ ਹੁਣ ਵੀ ਆਫਰਾਂ ਆਈਆਂ ਨੇ ਕਿ ਤੁਹਾਨੂੰ ਕਿਤੇ ਸੈੱਟ ਕਰ ਦਿੰਦੇ ਆ। ਸਾਨੂੰ ਨਹੀਂ ਕੁਝ ਚਾਹੀਦਾ, ਮੈਂ ਇਹਨਾਂ ਦੇ ਨਾਲ ਖੜੀ ਹਾਂ, ਇਹਨਾਂ ਨੂੰ ਸੈੱਟ ਕਰ ਦੇਣ, ਇਹ ਮੈਂ ਆਪੇ ਹੀ ਸੈੱਟ ਹੋ ਜਾਵਾਂਗੀ। ਇਹ ਸੈੱਟ ਹੋ ਗਏ ਨਾ।
ਕੱਲ ਲਿਸਟਾਂ ਵੀ ਕੱਢੀਆਂ, ਲਿਸਟਾਂ ਦੇ ਵਿੱਚ ਕਿਹਾ ਕਿ ਅਸੀਂ ਸੰਗਠਨ ਨੂੰ ਮਜ਼ਬੂਤ ਕਰ ਰਹੇ ਹੈਗੇ ਹਾਂ, ਅਸੀਂ ਜ਼ਿਲ੍ਹੇ ਨੂੰ ਮਜ਼ਬੂਤ ਕਰ ਰਹੇ ਹਾਂ। ਇੱਥੇ ਤੱਕ ਕਿ Punjab ਦੇ 23 ਜ਼ਿਲ੍ਹੇ ਤੇ 27 ਜ਼ਿਲ੍ਹੇ ਤੱਕ ਦੱਸ ਦਿੱਤੇ ਗਏ ਕਿ 27 ਜ਼ਿਲ੍ਹੇ ਜਿਹੜੇ ਨੇ ਉਹਨਾਂ ਦੇ ਵਿੱਚ ਅਸੀਂ ਪ੍ਰਧਾਨ ਲਾਤੇ ਨੇ। ਉਸ ਨੂੰ ਕਿਸ ਤਰੀਕੇ ਨਾਲ ਵੇਖੀਏ?
ਲਿਸਟਾਂ ਕੱਲ੍ਹ ਰਿਪੀਟ ਕੀਤੀਆਂ ਨੇ, ਠੀਕ ਹੈ, ਲਿਸਟਾਂ ਜਿਹੜੀਆਂ ਕੱਢੀਆਂ ਨੇ ਉਹਦੇ 'ਚ ਕੀ ਕੀਤਾ? ਸਾਡੇ ਪਟਿਆਲੇ ਦੇ ਵਿੱਚ ਤਾਂ ਉਹੀ ਚਾਪਲੂਸ ਬੰਦੇ ਰਿਪੀਟ ਕਰਤੇ, ਉਹੀ ਬੰਦੇ ਆ ਗਏ। ਮੈਂ ਕਹਿੰਦੀ ਹਾਂ ਉਹ ਪਟਿਆਲੇ ਦੇ ਵਿੱਚ ਕੀ, ਮੈਂ ਕਹਿੰਦੀ ਮੈਂ ਪੋਸਟ ਪਾਈ ਕਿ ਚਾਪਲੂਸ ਬੰਦੇ ਉਹੀ ਰਿਪੀਟ ਹੋ ਗਏ, ਸਾਰੇ ਪਾਸੇ ਉਹੀ ਗੱਲਾਂ ਆਉਣੀਆਂ ਸ਼ੁਰੂ ਹੋ ਗਈਆਂ। ਲੈ ਜੀ ਆ ਸਾਰੇ ਪਾਸੇ ਕਿ ਹਰ ਪਾਸੇ ਵਰਕਰ ਨੂੰ ਨਹੀਂ ਇਹਨਾਂ ਨੇ ਮੁੱਖ ਰੱਖਿਆ, ਉਹ ਬੰਦਿਆਂ ਨੂੰ ਹੀ ਮੁੱਖ ਰੱਖਿਆ ਜਿਹੜੇ ਚਾਪਲੂਸ ਸੀਗੇ, ਜਿਹੜੇ ਚਾਪਲੂਸੀਆਂ ਕਰਦੇ ਸੀ, ਜਿਹੜੇ ਸਾਡੇ ਵਰਕਰਾਂ ਦੀਆਂ ਨੈਗੇਟਿਵ ਰਿਪੋਰਟਾਂ ਭੇਜਦੇ ਨੇ ਉੱਤੇ, ਉਹਨਾਂ ਨੂੰ ਇਹਨਾਂ ਨੇ ਮੁੱਖ ਰੱਖਿਆ। ਹੁਣ ਵੀ
ਤੁਸੀਂ ਪ੍ਰਧਾਨਾਂ ਦਾ ਜ਼ਿਕਰ ਕਰ ਰਹੇ ਹੋ ਕਿਉਂਕਿ ਤੇਜਿੰਦਰ ਮਹਿਤਾ ਤਾਂ ਪਹਿਲਾਂ ਵੀ ਪ੍ਰਧਾਨ ਰਹੇ ਨੇਗੇ, ਮੇਘਚੰਦ ਜੀ ਪਹਿਲਾਂ ਰਹੇ ਨੇ।
ਬਸ ਹੁਣ ਤੁਸੀਂ ਆਪ ਹੀ ਜਾਣੀ ਜਾਣੋ ਕਿ ਕਿਹੜੇ ਪਟਿਆਲੇ ਦੇ ਵਿੱਚ ਲੱਗੇ ਨੇ ਨਵੇਂ, ਦੁਬਾਰਾ ਉਹੀ ਰਿਪੀਟ ਹੋਏ ਨੇ, ਚਾਹੇ ਉਹ ਸਟੇਟ ਦੇ ਨੇ ਤੇ ਚਾਹੇ ਉਹ ਜ਼ਿਲ੍ਹੇ ਦੇ ਨੇ। ਤੇ ਮੈਂ ਤਾਂ ਸਭ ਦਾ ਹੀ ਕਹੂੰਗੀ ਕਿ ਉਹਨਾਂ ਨੇ ਨੈਗੇਟਿਵ ਰਿਪੋਰਟਾਂ ਦਿੱਤੀਆਂ ਨੇ ਸਾਡੇ ਪੰਜਾਬੀਆਂ ਦੀਆਂ, ਸਾਡੇ ਬੰਦਿਆਂ ਦੀਆਂ, ਜਿਨ੍ਹਾਂ ਨੇ ਕੰਮ ਕੀਤੇ ਉਹਨਾਂ ਨੂੰ ਅੱਗੇ ਨਹੀਂ ਲਿਆਂਦਾ।
ਕੀ ਝੂਠੇ ਪਰਚੇ ਹੁੰਦੇ ਨੇ? ਤੁਸੀਂ ਜ਼ਿਕਰ ਕੀਤਾ ਸੀ ਪੋਸਟ ਦੇ ਵਿੱਚ ਕਿ ਝੂਠੇ ਪਰਚੇ ਦੇ ਵਿੱਚ ਵੀ ਮੈਨੂੰ ਫਸਾਇਆ ਜਾ ਸਕਦਾ ਹੈ। ਇਹ ਮੰਨਦੇ ਹੋ ਕਿ aam aadmi party ਝੂਠੇ ਪਰਚੇ ਕਰਾ ਰਹੀ ਹੈਗੀ ਹੈ, ਕਰਾ ਸਕਦੀ ਹੈਗੀ?
ਦੇਖੋ ਜੀ, ਮੌਜੂਦਾ ਸਰਕਾਰ ਦੇ ਖਿਲਾਫ ਧਰਨਾ ਦੇ ਰਹੀਆਂ, ਠੀਕ ਹੈ, ਤੇ ਹੋ ਬਿਲਕੁਲ ਕਰ ਵੀ ਸਕਦੇ ਨੇ, ਕਰ ਵੀ ਸਕਦੇ ਨੇ। ਤੁਹਾਨੂੰ ਪਤਾ ਹੀ ਹੈ ਕਿ ਸਰਕਾਰਾਂ ਕੀ ਕੁਝ ਕਰਾ ਸਕਦੀਆਂ ਨੇ। ਮੈਂ ਤਾਂ ਇਹੀ ਗੱਲ ਕਹਿ ਰਹੀ ਹਾਂ, ਮੈਨੂੰ ਤਾਂ ਹੈ ਡਰ ਕੇ ਹੋ ਸਕਦਾ।
ਪਰ ਇਹ ਲੋਕਾਂ ਦਾ ਸਵਾਲ ਹੈ ਕਿ ਵਾਕਈ ਇਹ ਬਦਲਾਵ ਹੈਗਾ ਜਿਹੜਾ ਬਦਲਾਵ ਦਾ ਜ਼ਿਕਰ ਲੋਕਾਂ ਦੇ ਵਿੱਚ ਹੋਇਆ ਸੀਗਾ?
ਦੇਖੋ, ਅਸੀਂ ਇਹੋ ਜਿਹਾ ਬਦਲਾਵ ਤਾਂ ਸੋਚਿਆ ਹੀ ਨਹੀਂ ਸੀਗਾ। ਅਸੀਂ ਇਹੋ ਜਿਹਾ ਬਦਲਾਵ ਨਹੀਂ ਸੋਚਿਆ ਸੀਗਾ ਕਿ ਇਹ ਦਿੱਲੀ ਵਾਲੇ ਆ ਕੇ ਸਾਡੇ 'ਤੇ ਰਾਜ ਕਰਨਗੇ। ਇਹ ਬਦਲਾਵ ਨਹੀਂ ਅਸੀਂ ਸੋਚਿਆ ਸੀ। ਅਸੀਂ ਤਾਂ ਸੋਚਿਆ ਸੀ ਸਾਡੇ ਪੰਜਾਬੀ ਜਿਹੜੇ ਅੱਗੇ ਆਉਣਗੇ, ਪੰਜਾਬੀਆਂ ਨੂੰ ਉਹਨਾਂ ਦੇ ਹੱਕ ਦਿੱਤੇ ਜਾਣਗੇ, ਪੰਜਾਬੀ ਸਾਰਾ ਕੁਝ ਵਾਗਡੋਰ ਕਿਉਂਕਿ ਦੂਜੀਆਂ ਪਾਰਟੀਆਂ ਤੋਂ ਆਪਾਂ ਬੜੇ ਪਰੇਸ਼ਾਨ ਸੀਗੇ, ਤੁਹਾਨੂੰ ਪਤਾ ਹੈ। ਦੂਜੀਆਂ ਪਾਰਟੀਆਂ ਨੇ ਇਹ ਕੰਮ, ਮੇਰੇ ਹਸਬੈਂਡ ਖੁਦ ਦੇ ਕਾਂਗਰਸ 'ਚ ਸੀਗੇ ਤੇ ਮੈਂ ਜੇ ਚਾਹੁੰਦੀ ਤਾਂ ਮੈਂ ਕਾਂਗਰਸ ਜੁਆਇਨ ਕਰ ਸਕਦੀ ਸੀ, ਪਰ ਮੈਂ ਕਾਂਗਰਸ ਨਹੀਂ ਜੁਆਇਨ ਕੀਤੀ। ਮੈਂ ਕਿਉਂ ਜੁਆਇਨ ਕੀਤੀ ਸੀ ਕਿ ਇਹ ਇਮਾਨਦਾਰ ਪਾਰਟੀ ਸਾਡੇ ਯੂਥ ਦਾ ਸੋਚੂਗੀ, ਸਾਡੇ ਯੂਥ ਨੂੰ ਰੁਜ਼ਗਾਰ ਦਊਗੀ। ਸਾਨੂੰ ਹੋਰ ਕੁਝ ਚਾਹੀਦਾ ਹੀ ਨਹੀਂ ਸੀ ਇਹਨਾਂ ਤੋਂ, ਸਾਨੂੰ ਕੋਈ ਫ੍ਰੀ ਚੀਜ਼ਾਂ ਨਹੀਂ ਚਾਹੀਦੀਆਂ ਸੀ ਇਹਨਾਂ ਤੋਂ। ਇਹਨਾਂ ਨੇ ਲੋਕਾਂ ਨੂੰ ਗਰੰਟੀਆਂ ਦੇ ਰਸਤੇ ਤੇ ਪਾਤਾ ਜੀ, ਇਹ 1000 ਰੁਪਇਆ ਗਰੰਟੀ ਦੇਂਗੇ, ਲਿਆ ਦੇਣ ਹੁਣ 1000 ਰੁਪਇਆ ਗਰੰਟੀ। ਅੱਜ ਮਹਿਲਾਵਾਂ ਮੈਨੂੰ ਕਹਿੰਦੀਆਂ ਨੇ, ਮੈਂ ਕਹਿ ਤਾਂ ਰਹੀ, ਮੈਂ ਤਾਂ ਦੱਸ ਰਹੀ ਹਾਂ ਕਿ 1000 ਰੁਪਇਆ ਗਰੰਟੀ ਅਗਲਿਆਂ ਮੰਗ ਰਹੀਆਂ ਨੇ।
ਤੁਸੀਂ ਮਹਿਲਾ ਪ੍ਰਧਾਨ ਰਹੇ ਹੋ ਤਾਂ ਤੁਸੀਂ ਪੁੱਛਿਆ ਹੀ ਹੋਣਾ ਕਿ ਕਿਵੇਂ ਦਵੋਗੇ 1000?
ਹੁਣ ਇਹਨਾਂ ਨੂੰ ਅਸੀਂ ਬੜੀ ਵਾਰੀ ਕਿਹਾ ਕਿ ਲਿਆਓ ਕਰੋ, ਸਾਡੀਆਂ ਭੈਣਾਂ ਦੀਆਂ ਗਰੰਟੀਆਂ ਕੱਢੋ। 36,000 ਰੁਪਇਆ ਬਣਦਾ, ਮੋਗੇ 'ਚ ਲੱਗ ਗਏ ਨਾ ਪੋਸਟਰ, ਮੋਗੇ 'ਚ ਪੋਸਟਰ ਲੱਗ ਗਏ, 36,000 ਰੁਪਇਆ ਮਹੀਨਾ ਬਣਦਾ, ਲਿਆਓ ਦਿਓ ਸਾਡੀਆਂ ਭੈਣਾਂ ਨੂੰ। ਇਹ ਝੂਠੇ ਵਾਅਦੇ ਨਾ ਕਰੋ। ਤੁਸੀਂ ਵੀ ਫਿਰ ਹੋਏ ਜਿਹੀ ਹੋ ਗਏ ਜਿਵੇਂ
ਪਰ ਉਸ ਟਾਈਮ ਤਾਂ ਤੁਸੀਂ ਵੀ ਨਾਲ ਹੀ ਹੋਣੇ ਕਿ ਜਦੋਂ ਇਹ ਪ੍ਰਚਾਰ ਹੋ ਰਿਹਾ ਸੀ 1000 ਰੁਪਏ ਗਰੰਟੀ ਦੇਣ ਵਾਲਾ।
ਦੇਖੋ, ਸਾਨੂੰ ਇਹ ਨਹੀਂ ਨਾ ਪਤਾ ਸੀਗਾ ਕਿ ਨਹੀਂ ਇਹ ਕਰਨਗੇ ਕੁਛ, ਇਹ ਨਹੀਂ ਕਰਨਗੇ। ਹੁਣ ਮੈਂ ਕਹਿ ਰਹੀ ਹਾਂ ਨਸ਼ਾ ਕਿਹੜਾ ਹੈਗਾ, ਨਸ਼ਾ ਵਿਰੁੱਧ ਯੁੱਧ ਉਹ ਕਰ ਰਹੇ ਨੇ, ਅੱਛਾ ਕੰਮ ਕਰ ਰਹੇ ਨੇ, ਅਸੀਂ ਤਾਰੀਫ ਵੀ ਕਰਦੇ ਹਾਂ ਉਹਨਾਂ ਦੀ ਕਿ ਜਿੱਥੇ ਉਹ ਅੱਛਾ ਕੰਮ ਕਰ ਰਹੇ ਨੇ ਕਰ ਰਹੇ ਨੇ, ਪਰ ਝੂਠੇ ਵਾਅਦੇ ਨਾ ਕਰੋ। ਇਹਦਾ ਕੈਪਟਨ ਸਾਹਿਬ ਨੇ ਜਿਵੇਂ ਸਹੁੰਆਂ ਖਾਧੀਆਂ ਸੀ, ਬੇਰੁਜ਼ਗਾਰੀ ਖਤਮ ਕਰਾਂਗਾ, ਇਹ ਕਰਾਂਗਾ, ਗੁਟਕਾ ਸਾਹਿਬ ਦੀ ਸਹੁੰ ਚੱਕੀ ਸੀ, ਤੇ ਅੱਜ ਇਹ ਵੀ ਉਸੇ ਲੀਹ 'ਤੇ ਹੀ ਚੱਲ ਪਏ, ਠੀਕ ਹੈ ਨਾ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਤੇ ਮੈਨੂੰ ਤਾਂ ਬਸ ਅੱਜ ਜੋ ਮੇਰਾ ਮੇਨ ਮੋਟਿਵ ਕੀ ਹੈ, ਸਾਡੇ ਭੈਣ ਭਰਾਵਾਂ ਦੇ ਹੱਕ ਦਿਓ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ, 2012 ਤੋਂ ਚੱਲੇ ਹੋਏ ਨੇ। 2012 ਤੋਂ ਜਿਹੜਾ ਅੰਨਾ ਅੰਦੋਲਨ, 11 ਤੋਂ ਦੋ ਅੰਨਾ ਅੰਦੋਲਨ ਸ਼ੁਰੂ ਹੋਇਆ ਸੀ ਜਦੋਂ।
2011 ਤੋਂ ਜੀ।
ਆਹ ਸਾਡੇ ਮਲਹੋਤਰਾ ਜੀ ਬੈਠੇ ਨੇ, ਆਹ ਇਕਬਾਲ ਜੀ ਬੈਠੇ ਨੇ, ਇੱਧਰ ਮੇਰੀਆਂ ਭੈਣਾਂ ਅੰਮ੍ਰਿਤ ਸੋਈਆ, ਸਾਰੀਆਂ ਭੈਣਾਂ ਆ ਪਿੱਛੇ ਬੈਠੇ ਨੇ, ਆ ਹਰਪਾਲ ਚੀਮਾ ਦੇ ਮੌਜੂਦਾ ਬਲਾਕ ਪ੍ਰਧਾਨ ਸਾਰੇ ਸਾਡੇ ਇੱਥੇ ਆਏ ਹੋਏ ਨੇ ਮੌਜੂਦਾ, ਤੇ ਕੋਈ ਕਿਸੇ ਨੂੰ ਡਰ ਨਹੀਂ।
ਭਾਟੀਆ ਸਾਹਿਬ ਵੀ 2011 ਦੇ ਚੱਲੇ ਹੋਏ ਨੇ।
ਭਾਟੀਆ ਸਾਹਿਬ ਆ ਦੇਖੋ 11 ਦੇ ਮੈਂਬਰ ਬਣਾ ਰਹੇ ਸੀਗੇ ਸਾਡੇ Patiala.
ਖਦਸ਼ਾ ਹੈ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਤੁਸੀਂ ਪੋਸਟਾਂ ਪਾ ਰਹੇ ਸੀਗੇ, ਕੋਈ ਅਪਰੋਚ ਹੋਈ, ਕੋਈ ਥ੍ਰੈਟ ਹੋਇਆ ਜਾਂ ਇਸ ਤਰੀਕੇ ਦੀ?
ਜੀ। ਦੇਖੋ, ਚਲੋ ਅਪਰੋਚ ਤਾਂ ਹੁੰਦੀ ਹੋਈ ਹੈ, ਕਹਿੰਦੇ ਨੇ ਪੋਸਟਾਂ ਡਿਲੀਟ ਕਰੋ। ਕਿਉਂ ਕਰੀਏ? ਅਸੀਂ ਨਹੀਂ ਪੋਸਟਾਂ ਡਿਲੀਟ ਕਰਦੇ, ਅਸੀਂ ਤਾਂ ਸੱਚ ਦੇ ਨਾਲ ਖੜਾਂਗੇ ਔਰ ਹੱਕ ਸੱਚ ਦੀ ਲੜਾਈ ਦੇ ਵਿੱਚ ਲੜਾਂਗੇ। ਅੱਜ ਆਪਾਂ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ, ਜੋ ਕਿ ਇੱਕ ਪਵਿੱਤਰ ਧਾਮ ਹੈ, ਉੱਥੇ ਮੈਂ ਇਹ ਸਹੁੰ ਖਾਂਦੀ ਹਾਂ ਕਿ ਮੈਂ ਪਿੱਛੇ ਨਹੀਂ ਹਟਦੀ ਹੈਗੀ, ਪਰ ਤੁਸੀਂ ਸਾਰੇ ਮੇਰਾ ਸਾਥ ਦਿਓ। ਅੱਜ ਉਹ ਬੰਦੇ ਇੱਥੇ ਸਾਥ ਦੇਣ ਮੇਰਾ ਜਿਹੜੇ
ਦਿੱਲੀ ਵਾਲੇ ਭਜਾਓ, Punjab ਬਚਾਓ,
Punjab ਬਚਾਓ।
ਤਾਂ ਮਲਹੋਤਰਾ ਸਾਹਿਬ, ਤੁਸੀਂ ਤੇ ਸਰਕਾਰ ਦੇ ਪੱਖ ਰੱਖਦੇ ਹੋ ਜੀ, ਟੀਵੀ ਚੈਨਲਾਂ ਤੇ ਜਾ ਕੇ ਤੁਸੀਂ ਸਪੋਕਸਪਰਸਨ ਹੋ, ਤੇ ਤੁਸੀਂ ਵੀ ਅੱਜ ਆਪਣੀ ਸਰਕਾਰ ਖਿਲਾਫ ਬੈਠ ਗਏ ਹੋ ਜੀ।
ਬੜੇ ਦੁੱਖ ਦੇ ਨਾਲ ਅੱਜ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਦੋ ਬੜੇ ਵੱਡੇ ਮੁੱਦੇ ਅੱਜ Punjab 'ਚ ਖੜੇ ਹੋ ਰਹੇ ਨੇ। ਇੱਕ ਤਾਂ ਜਿਹੜੇ ਦਿੱਲੀ ਵਾਲਿਆਂ ਨੂੰ Punjab ਦੀਆਂ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ ਨੇ, ਉਹ ਦੀਪਕ ਚੌਹਾਨ ਤਨਖਾਹ ਲੈਂਦਾ ਰਿਹਾ, ਤਨਖਾਹ ਲੈ ਕੇ ਕੰਮ ਕਰਦਾ ਰਿਹਾ ਔਰ ਇਹ ਸਾਰੇ ਵਲੰਟੀਅਰ ਆਪਣੀ ਜੇਬੋਂ ਪੈਸੇ ਖਰਚ ਕਰਦੇ ਰਹੇ ਔਰ ਉਸ ਬੰਦੇ ਨੂੰ ਚੇਅਰਮੈਨੀ ਦੇ ਦਿੱਤੀ। ਔਰ ਇੱਕ ਹੋਰ ਉਹ ਲੇਡੀ ਜਿਹੜੀ ਜਿਸ ਨੂੰ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਬਣਾਇਆ, ਕਿਉਂ Punjab ਵਿੱਚ ਕਾਬਲ ਲੋਕ ਨਹੀਂ ਹੈ? ਇੱਕ ਤਾਂ ਇਹ ਹੈ ਬਹੁਤ ਵੱਡਾ ਮੁੱਦਾ, ਪਰ ਇਸ ਸਭ ਦੇ ਪਿੱਛੇ ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਉਹ ਸਾਡੇ aam aadmi party ਦੇ ਸੰਵਿਧਾਨ ਦਾ ਘਾਣ ਹੋ ਰਿਹਾ ਹੈ, ਸੰਵਿਧਾਨ ਦਾ ਉਲੰਘਣ ਹੋ ਰਿਹਾ ਹੈ। ਦੇਖੋ, ਇਹ ਪੈਰਾ 4 ਹੈਗਾ, ਇਹਨੂੰ ਇਹ ਕਹਿੰਦਾ ਕਿ ਜ਼ਿਲ੍ਹਾ ਲੈਵਲ ਤੇ ਜਿਹੜੇ ਵਲੰਟੀਅਰਸ ਨੇ ਉਹ ਆਪਣਾ ਜ਼ਿਲ੍ਹਾ ਪ੍ਰਧਾਨ ਚੁਣਨਗੇ, ਉਸ ਤੋਂ ਫਿਰ ਸਾਰੇ ਜਿਹੜੇ ਚੁਣੇ ਹੋਏ ਆ ਉਹ ਸਟੇਟ ਲੈਵਲ ਤੇ ਜਾਣਗੇ, ਪਰ ਸਾਡੇ ਤੇ ਉੱਤੋਂ ਹੀ ਥੋਪੇ ਜਾ ਰਹੇ ਨੇ। ਇਸ ਥਾਂ ਤੇ ਜਿਹੜਾ ਵਲੰਟੀਅਰ ਦੇ ਹੱਕਾਂ ਦਾ ਘਾਣ ਹੋ ਰਿਹਾ, ਉਸ ਕਰਕੇ ਵਲੰਟੀਅਰ ਦੀ ਆਵਾਜ਼ ਨਹੀਂ ਸੁਣੀ ਜਾ ਰਹੀ, ਕਿਉਂਕਿ ਉਹ ਉੱਤੋਂ ਹੀ ਥੋਪੇ ਜਾਂਦੇ ਨੇ, ਵਲੰਟੀਅਰ ਦੀ ਵੋਟ ਦੀ ਲੋੜ ਹੀ ਨਹੀਂ ਉਹਨਾਂ ਨੂੰ। ਸੋ ਇਹ ਜਿਹੜਾ ਸੰਵਿਧਾਨ ਦਾ ਘਾਣ ਹੋ ਰਿਹਾ ਹੈ, ਇਹ ਇਸ ਸਾਰੇ ਸਮੱਸਿਆ ਦੀ ਜੜ ਹੈਗੀ ਹੈ। ਮੈਂ ਭਗਵੰਤ ਮਾਨ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਦਾ, ਤੁਹਾਡੇ ਤੋਂ ਇਹ ਉਮੀਦ ਨਹੀਂ ਰੱਖੀ ਜਾਂਦੀ ਕਿ ਤੁਸੀਂ ਪਾਰਟੀ ਦੇ ਸੰਵਿਧਾਨ ਦਾ ਉਲੰਘਣ ਕਰੋ। ਕਿਰਪਾ ਕਰਕੇ ਕੱਲ ਜਿੰਨੀਆਂ ਵੀ ਨਿਯੁਕਤੀਆਂ ਕੀਤੀਆਂ ਉਹਨਾਂ ਨੂੰ ਰੱਦ ਕਰੋ, ਉਹ ਗੈਰ ਸੰਵਿਧਾਨਿਕ ਨੇ। ਸੰਵਿਧਾਨ ਮੁਤਾਬਕ ਇਲੈਕਸ਼ਨ ਦੇ ਥਰੂ ਜ਼ਿਲ੍ਹਾ ਪ੍ਰਧਾਨ ਲਾਓ, ਜ਼ਿਲ੍ਹਾ ਕਨਵੀਨਰ, ਜ਼ਿਲ੍ਹਾ ਕੋ ਕਨਵੀਨਰ ਲਾਓ, ਉਸ ਦੇ ਥਰੂ ਹੋਰ ਜਿਹੜੇ ਉੱਪਰ ਅਹੁਦੇਦਾਰ ਜਾਣੇ ਨੇ ਸਟੇਟ ਲੈਵਲ ਤੇ ਉਹ ਲਗਾਓ, ਤਾਂ ਵਲੰਟੀਅਰ ਦੀ ਆਵਾਜ਼ ਸੁਣੀ ਜਾਏਗੀ।
ਮਲਹੋਤਰਾ ਸਾਹਿਬ, ਕੀ ਲੱਗਦਾ ਕੀ ਹੈਗਾ ਕਿ ਸੁਣਵਾਈ, ਤੁਹਾਨੂੰ ਲੱਗਦਾ ਹੈ ਕਿ ਵੋਲੰਟੀਅਰ ਦੀ ਸੁਣਵਾਈ ਭਗਵੰਤ ਮਾਨ ਨਹੀਂ ਕਰ ਰਹੇ ਨੇ ਜਾਂ ਦਿੱਲੀ ਵਾਲੇ ਨਹੀਂ ਕਰ ਰਹੇ ਨੇ ਜਾਂ ਭਗਵੰਤ ਮਾਨ ਦੀ ਸੁਣੀ ਨਹੀਂ ਜਾਂਦੀ?
ਇਹ ਦੋਵੇਂ ਮਿਲੇ ਹੋਏ ਨੇ ਜੀ।
ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.